ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਮਕਾਨ ਬਣਾ ਰਹੇ ਸੀਗੇ, ਘੱਟੋ ਘੱਟ ਆਪਾਂ ਨੂੰ 6 ਤੋਂ 7 ਮਹੀਨੇ ਲੱਗ ਗਏ ਮਕਾਨ ਬਣਾਉਣ ਤੇ। ਆਪਾਂ ਲੱਗੇ ਸੀਗੇ ਨਵੰਬਰ 'ਚ, 3 ਨਵੰਬਰ ਨੂੰ ਕੰਮ ਆਪਾਂ ਸ਼ੁਰੂ ਕੀਤਾ ਸੀਗਾ, ਜਿਹੜਾ ਪਿੱਛੇ ਆਪਾਂ ਪਸ਼ੂਆਂ ਵਾਲਾ ਬਰਾਂਡਾ ਪਾਇਆ ਗਾ ਉਹਦਾ ਕੰਮ। ਤੇ ਅੱਜ ਹੋ ਗਈ ਆ 13 ਮਈ, 13 ਮਈ ਹੋ ਗਈ ਆ। 7 ਮਹੀਨੇ ਲਗਭਗ, 6 ਮਹੀਨੇ, ਸੱਤਵਾਂ ਮਹੀਨਾ ਸਟਾਰਟ ਆ। ਬਾਕੀ ਹਜੇ ਆਪਣਾ ਕੰਮ 10 ਕੁ ਦਿਨਾਂ ਦਾ ਕੰਮ ਆਪਣਾ ਰਹਿੰਦਾ ਵੀ ਹੈਗਾ। ਤੇ ਕਿਉਂਕਿ ਪਾਸੇ ਤੇ ਨਿੱਕੇ ਮੋਟੇ ਕੰਮ ਜੇ ਰਹਿ ਜਾਂਦੇ, ਜਿਹੜਾ ਮੇਨ ਠੇਕੇਦਾਰ ਸੀਗਾ ਉਹ ਮਕਾਨ ਬਣਾ ਕੇ ਜਾ ਵੜਿਆ ਤੇ ਹੁਣ ਆਪਾਂ ਹੋਰ ਮਿਸਤਰੀ ਲਾਵਾਂਗੇ, ਤੇ ਤਾਂ ਕਰਕੇ 10 ਕੁ ਦਿਨਾਂ ਦਾ ਕੰਮ ਹਜੇ ਰਹਿੰਦਾ ਸੀਗਾ। ਤੇ ਆਪਣਾ ਸ਼ੁਰੂ ਤੋਂ ਲੈ ਕੇ, ਮਕਾਨ ਦੇ ਸ਼ੁਰੂ ਤੋਂ ਬਣਾਉਣ ਤੋਂ ਲੈ ਕੇ ਤੇ ਸਾਰੀਆਂ ਵੀਡੀਓ ਆਪਣੀਆਂ ਇਸ ਚੈਨਲ ਤੇ ਪਈਆਂ, ਸਾਰੀ ਜਾਣਕਾਰੀ ਆਪਾਂ ਦਿੱਤੀ ਵੀ ਹੈਗੀ। ਤੇ ਵੀ ਕਿੰਨਾ ਖਰਚਾ, ਜਿਹੜੀ ਮੇਨ ਖਰਚੇ ਵਾਲੀ ਵੀਡੀਓ ਆ ਵੀ ਟੋਟਲ ਖਰਚਾ ਕਿੰਨਾ ਆਇਆ ਹੈਗਾ ਮਕਾਨ ਬਣਾਉਣ ਤੇ, ਉਹ ਵੀਡੀਓ ਜਦੋਂ ਕੰਮ ਜਮਾਂ ਐਨ ਫਾਈਨਲ ਹੋ ਗਿਆ, ਆਹ ਜਿਹੜਾ 10 ਕੁ ਦਿਨਾਂ ਦਾ ਮਿਸਤਰੀ ਦਾ ਕੰਮ ਰਹਿੰਦਾ ਇਹ ਕੰਮ ਹੋ ਗਿਆ, ਤੇ ਉਹ ਤੋਂ ਬਾਅਦ ਆਪਾਂ ਉਹ ਵੀਡੀਓ ਜਮਾਂ ਐਨ ਪੂਰੀ ਡਿਟੇਲ ਨਾਲ ਬਣਾਵਾਂਗੇ। ਉਹਦੇ 'ਚ ਇਕੱਲੀ ਇਕੱਲੀ ਚੀਜ਼ ਦਾ ਤਾਂ ਨਹੀਂ ਦੱਸਿਆ ਜਾਣਾ, ਉਹ ਤਾਂ ਆਪਾਂ ਵੀਡੀਓ ਬਣਾ ਹੀ ਦਿੱਤੀਆਂ ਵੈਸੇ, ਤੇ ਉਹ ਵੀਡੀਓ 'ਚ ਤਾਂ ਐਂ ਤਾਂ ਨਹੀਂ ਦੱਸਦੇ ਆਪਾਂ, ਉਹ ਵੈਸੇ ਦੱਸਾਂਗੇ ਵੀ ਲੱਕੜ ਦੇ ਕਿੰਨਾ ਲੱਗਿਆ ਤੇ ਜਿਹੜੀ ਘਰ ਦੀ ਲੇਬਰ ਸੀਗੀ, ਲੇਬਰ ਕਿੰਨੀ ਬਣੀ ਹੈਗੀ, ਤੇ ਇੱਟਾਂ ਕਿੰਨੇ ਦਾ ਆਇਆ ਆਈਆਂ, ਸੀਮੈਂਟ ਕਿੰਨੇ ਦਾ ਆਇਆ, ਵੀ ਮਟੀਰੀਅਲ ਕਿੰਨੇ ਦਾ ਆਇਆ ਗਾ, ਤੇ ਇਹ ਚੀਜ਼ਾਂ ਦੱਸਾਂਗੇ ਤੇ ਟੋਟਲ ਖਰਚਾ ਕਿੰਨਾ ਆਇਆ। ਤੇ ਜਿਹੜਾ ਆਪਣਾ ਮਕਾਨ ਸੀਗਾ ਉਹ 1420 ਸਕੁਏਅਰ ਫੁੱਟ ਦਾ ਸੀਗਾ ਜਿਹੜਾ ਆਪਣਾ ਨਕਸ਼ਾ ਬਣਿਆ। ਤੇ ਨਕਸ਼ਾ ਆਪਾਂ ਕਿਸੇ ਲਿਹਾਜ਼ ਤਾਲੁਕ ਵਾਲੇ ਬੰਦੇ ਤੋਂ ਹੀ ਬਣਾਇਆ ਸੀਗਾ। ਵੈਸੇ ਤਾਂ ਰੇਟ ਘੱਟੋ ਘੱਟ ਇੰਨੇ ਦਾ ਜਿਵੇਂ 15 ਰੁਪਈਏ ਲੈਂਦੇ ਹੈਗੇ, ਤਾਂ 1500 ਦਾ ਲਗਭਗ 1500 ਹੀ ਹੋ ਗਿਆ, 15,000 ਰੁਪਈਆ ਬਣਨਾ ਸੀਗਾ। ਪਰ ਆਪਾਂ ਕਿਸੇ ਲਿਹਾਜ਼ ਤਾਲੁਕ ਵਾਲੇ ਬੰਦੇ ਤੋਂ ਬਣਾਇਆ ਸੀਗਾ, ਤਾਂ ਕਰਕੇ ਉਹਨੂੰ ਆਪਾਂ ਪੈਸੇ ਘੱਟ ਦਿੱਤੇ ਸੀਗੇ ਨਕਸ਼ੇ ਦੇ। ਉਹ ਨਕਸ਼ਾ ਆਪਣਾ ਵਧੀਆ, ਜਿਹੋ ਜਿਹਾ ਆਪਾਂ ਚਾਹੁੰਦੇ ਸੀਗੇ ਉਹੋ ਜਿਹਾ ਮਕਾਨ ਆਪਣਾ ਬਣ ਗਿਆ ਗਾ। ਤੇ ਇਹ ਚੀਜ਼ਾਂ ਸੀਗੀਆਂ। ਤੇ ਬਾਕੀ ਆਪਾਂ ਇੱਕ ਗੱਲ ਆਪਾਂ ਕਰਨੀ ਸੀ ਵੀ ਤੁਸੀਂ ਵੀਡੀਓ Share ਨਹੀਂ ਕਰਦੇ, ਤੇ ਵੀਡੀਓ ਆਪਣੀਆਂ ਲਗਾਤਾਰ ਆਉਂਦੀਆਂ, ਚਲੋ ਵਲੌਗ ਦਾ ਆਪਾਂ ਕਹਿ ਦਿੰਦੇ ਹਾਂ ਵੀ ਉਹ ਨਹੀਂ Share ਕਰਦੇ, ਪਰ ਜਿਹੜੀਆਂ ਖਰਚੇ ਵਾਲੀਆਂ ਵੀਡੀਓ ਆ ਉਹ ਜ਼ਰੂਰ Share ਕਰ ਦਿਆ ਕਰੋ ਅੱਗੇ ਅਤੇ ਵੱਧ ਤੋਂ ਵੱਧ ਦੇਖਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਹੈਗਾ ਸਾਰਾ ਕੁਛ, ਫੇਰ ਹੀ ਚੈਨਲ ਆਪਣਾ ਅੱਗੇ ਵਧਣਾ ਗਾ। ਅਤੇ ਜੇ ਥੋੜ੍ਹੇ ਵੱਧ ਬੰਦੇ ਵੇਖਣਗੇ ਤਾਂ ਮੋਟੀਵੇਸ਼ਨ ਜਿਹੀ ਮਿਲਦੀ ਹੈਗੀ, ਵੀਡੀਓ ਬਣਾਉਣ ਨੂੰ ਮਨ ਕਰਦਾ, ਅਤੇ ਨਹੀਂ ਫਿਰ ਬੰਦੇ ਘੱਟ ਦਿੰਦੇ ਹੈਗੇ ਵੀਡੀਓ, ਤਾਂ ਕਰਕੇ ਵੀਡੀਓ ਬਣਾਉਣ ਨੂੰ ਫਿਰ ਮਨ ਜਿਹਾ ਨਹੀਂ ਕਰਦਾ ਹੈਗਾ। ਅਤੇ ਤਾਂ ਕਰਕੇ ਵੀਡੀਓ ਅੱਗੇ Share ਕਰ ਦਿਆ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ। ਅਤੇ ਜਿਹੜਾ ਆਪਣਾ ਮਕਾਨ ਹੈਗਾ, ਉਹਦੇ 'ਚ ਦੋ ਬੈੱਡਰੂਮ ਹੈਗੇ ਅਤੇ ਇੱਕ ਪੋਰਚ ਹੈਗਾ, ਇੱਕ ਡਰਾਇੰਗ ਰੂਮ ਆ, ਬਾਥਰੂਮ ਆ, ਉਹ ਕਿਸੇ ਕਮਰੇ ਨਾਲ ਅਟੈਚ ਨਹੀਂ, ਉਹ ਲੌਬੀ ਨਾਲ ਅਟੈਚ ਆ। ਅਤੇ ਇੱਕ ਲੌਬੀ ਹੈਗੀ, ਕਿਚਨ ਆ, ਅਤੇ ਤਾਂ ਕੋਈ ਪੋਰਸ਼ਨ ਹੈ ਨਹੀਂ ਗਾ, ਇਕੱਲੀ ਮਮਟੀ ਹੈਗੀ ਪੌੜੀਆਂ 'ਤੇ। ਅਤੇ ਪੌੜੀਆਂ ਆਪਣੇ ਹੈਗੀਆਂ ਉਹ ਜੈਡ ਟਾਈਪ ਪੌੜੀਆਂ, ਸਿੰਪਲ ਪੌੜੀਆਂ ਨਹੀਂ, ਜੈਡ ਟਾਈਪ ਪੌੜੀਆਂ ਹੈਗੀਆਂ। ਅਤੇ ਟੋਟਲ ਏਰੀਆ 1420 ਸਕੁਏਅਰ ਫੁੱਟ ਹੈਗਾ ਬਿਨਾਂ ਸਲੈਬਾਂ ਤੋਂ ਲੈ ਕੇ, ਕਿਉਂਕਿ ਸਲੈਬਾਂ ਸਲੂਬਾਂ ਪਾ ਕੇ 1600 ਸਕੁਏਅਰ ਫੁੱਟ ਜਿਹੜਾ ਉਹ ਆਪਣਾ ਬਣ ਜਾਂਦਾ ਹੈਗਾ ਏਰੀਆ। ਅਤੇ ਚੁਗਾਠਾਂ ਆਪਾਂ ਜਿਹੜੀਆਂ ਉਹ ਲਾਈਆਂ, ਉਹ ਆਹ ਜਿਹੜੀਆਂ ਲੋਹੇ ਦੀਆਂ ਇਹੀ ਚੁਗਾਠਾਂ ਲਾਈਆਂ ਆਪਾਂ। ਕਈ ਹੁਣ ਲੱਕੜ ਦੀਆਂ ਵੀ ਲਾਉਂਦੇ ਆ ਅਤੇ ਵਿੱਚ ਹੁਣ ਲੱਕੜ ਦੀਆਂ ਨੂੰ ਸਿਉਂਕ ਲੱਗ ਜਾਂਦੀ ਹੈ, ਲੋਹੇ ਦੀਆਂ ਨੂੰ ਆਂਹਦੇ ਜਰ ਲੱਗ ਜਾਂਦੀ ਹੈ, ਅਤੇ ਹੁਣ ਪੱਥਰ ਦੀਆਂ ਚੱਲਦੀਆਂ, ਉਹਨਾਂ 'ਚ ਆਂਹਦੇ ਕਬਜ਼ੇ ਨਹੀਂ ਖੜ੍ਹਦੇ। ਇਹ ਸਾਰੀਆਂ ਪ੍ਰੋਬਲਮ ਹੀ ਇਕੱਠੀਆਂ ਹੋ ਜਾਂਦੀਆਂ ਗਾ। ਤਾਂ ਕਰਕੇ ਆਪਾਂ ਫਿਰ ਜਿਹੜੀਆਂ ਪਹਿਲਾਂ ਚੱਲਦੀਆਂ ਲੋਹੇ ਦੀਆਂ ਲਾ ਤੀਆਂ, ਕਿਉਂਕਿ ਛੇਤੀ ਕਿਤੇ ਤਾਂ ਇਹਨਾਂ ਨੂੰ ਵੀ ਨਹੀਂ ਕੁਛ ਹੁੰਦਾ। ਜੇ ਪਾਣੀ ਪੂਣੀ ਪੈਂਦਾ ਹੋਵੇ ਇਹਨਾਂ 'ਤੇ ਤਾਂ ਫਿਰ ਜਰ ਲੱਗਣ ਦਾ ਖਤਰਾ ਹੁੰਦਾ ਗਾ, ਵੈਸੇ ਤਾਂ ਕੁਛ ਨਹੀਂ ਹੁੰਦਾ ਇਹਨਾਂ ਨੂੰ। ਅਤੇ ਬਾਕੀ ਇਹੀ ਸੀਗੀ ਆਪਣੀਆਂ ਗੱਲਾਂ। ਅਤੇ ਬਾਕੀ ਆਉਣ ਵਾਲੇ ਸਮੇਂ 'ਚ 10 ਕੁ ਦਿਨਾਂ ਤੱਕ ਆਪਾਂ ਇੱਕ ਹੋਰ ਵੀਡੀਓ ਆਇਆ ਕਰਨਗੀਆਂ ਆਪਣੀਆਂ। ਇਹ ਵੀਡੀਓ ਲਗਾਤਾਰ ਆਉਣਗੀਆਂ, ਜਿਹੜੇ ਵਲੋਗ ਟਾਈਪ ਵੀਡੀਓ ਆ ਜਿਹੜੀਆਂ ਇਹ ਲਗਾਤਾਰ ਆਉਣਗੀਆਂ। ਅਤੇ ਉਹ ਵੀਡੀਓ ਆਪਾਂ ਦੇਖਦੇ ਆਂਗੇ ਹਫ਼ਤੇ 'ਚ, ਮੈਂ ਸੋਚਿਆ ਸੀਗਾ 2 ਜਾਂ 3 ਵੀਡੀਓ ਆਇਆ ਕਰਨਗੀਆਂ। ਉਹ ਜਿਹੜੀਆਂ ਉਹਦਾ ਚੈਨਲ ਆਪਾਂ ਅੱਡ ਬਣਾਵਾਂਗੇ, ਉਹ ਚੈਨਲ ਦਾ ਵੀ ਤੁਹਾਨੂੰ ਦੱਸਾਂਗੇ, ਅਤੇ ਉਹ ਵੀ ਤੁਸੀਂ ਸਾਰਿਆਂ ਨੇ ਜ਼ਰੂਰ ਸਬਸਕ੍ਰਾਈਬ ਕਰਨਾ। ਅਤੇ ਸੇਮ ਹੀ ਆਪਾਂ ਪੇਜ ਹੈ ਜਿਹੜਾ ਉਹ ਫੇਸਬੁੱਕ 'ਤੇ ਬਣਾਵਾਂਗੇ ਅਤੇ YouTube 'ਤੇ ਅਤੇ ਇੰਸਟਾਗ੍ਰਾਮ 'ਤੇ, ਤਿੰਨਾਂ ਚੀਜ਼ਾਂ 'ਤੇ ਆਪਾਂ ਜਿਹੜੇ ਉਹ ਆਪਣੇ ਪੇਜ ਹੈਗੇ ਉਹ ਬਣਾਵਾਂਗੇ ਆਪਾਂ। ਉਹ ਮੈਂ YouTube 'ਤੇ ਤਾਂ ਉਹ ਬਣਾਇਆ ਪਿਆ ਗਾ ਆਪਣਾ ਜਿਹੜਾ ਚੈਨਲ ਦਾ ਨੇਮ ਹੈਗਾ ਦੂਜੇ ਦਾ, ਅਤੇ ਫੇਸਬੁੱਕ 'ਤੇ ਵੀ ਬਣਾਇਆ ਗਿਆ ਅਤੇ ਇੰਸਟਾਗ੍ਰਾਮ 'ਤੇ ਆਪਾਂ ਉਹ ਬਣਾ ਲਾਂਗੇ ਆਪਾਂ। ਅਤੇ ਉਹਦੀ ਵੀ ਮੈਂ ਇਨਫੋਰਮੇਸ਼ਨ ਤੁਹਾਨੂੰ ਦੇ ਦੂੰਗਾ ਜਦੋਂ ਵੀਡੀਓ ਆਪਾਂ ਉਹ 'ਤੇ ਪਾਉਣੀਆਂ ਸਟਾਰਟ ਕਰਤੀਆਂ। ਪਹਿਲੀ ਵੀਡੀਓ ਪਾਈ ਉਦੋਂ ਮੈਂ ਇੱਕ ਦਿਨ ਪਹਿਲਾਂ ਦੱਸੂੰਗਾ ਤੁਹਾਨੂੰ, ਜਾਂ ਜਿੱਦੇ ਵੀਡੀਓ ਪਾਈ ਅਤੇ ਉਦੋਂ ਹੀ ਆਪਾਂ ਜਾਣਕਾਰੀ ਦੇਵਾਂਗੇ। ਉਦੋਂ ਪਹਿਲਾਂ ਆਪਾਂ ਹਜੇ ਸੈਟਿੰਗ ਸੂਟਿੰਗ ਕਰ ਲਈਏ ਉਹ ਚੈਨਲਾਂ 'ਤੇ, ਪੇਜਾਂ 'ਤੇ।
ਅਤੇ ਉਹ 'ਤੇ ਵੀ ਆਪਾਂ ਦੋ ਜਾਂ ਤਿੰਨ, ਦੋ ਤਿੰਨ ਤਾਂ ਅਖੀਰ ਆ, ਤਿੰਨ ਤਾਂ ਲਾਸਟ ਆ, ਦੋ ਜਾਂ ਤਿੰਨ ਵੀਡੀਓ ਆਪਾਂ ਇੱਕ ਹਫ਼ਤੇ 'ਚ ਪਾਇਆ ਕਰਾਂਗੇ, ਕਿਉਂਕਿ ਦੇਖਣ ਦਾ ਵੀ, ਵੀਡੀਓ ਦੇਖਣ ਦਾ ਵੀ ਟਾਈਮ ਮਿਲੇ। ਜਦੋਂ ਆਪਾਂ ਡੇਲੀ ਡੇਲੀ ਵੀਡੀਓ ਪਾਈ ਜਾਂਦੇ ਹਾਂ ਫਿਰ ਤਾਂ ਕਰਕੇ ਨਵੀਆਂ ਵੀਡੀਓ ਬੰਦਿਆਂ ਕੋਲੇ ਜਾ ਵੜਦਾ ਨਾ, ਅਤੇ ਤਾਂ ਕਰਕੇ ਫਿਰ ਵੀਡੀਓ ਦੇਖਦੇ ਨਹੀਂ ਗੇ। ਥੋੜ੍ਹਾ ਜਿਹਾ ਵੇਖਣ ਨੂੰ ਵੀ ਟਾਈਮ ਮਿਲੇ ਅਤੇ ਬਾਕੀ ਉਹ ਵੀਡੀਓ ਬਣਾਉਣ 'ਤੇ ਵੀ ਥੋੜ੍ਹਾ ਜਿਹਾ ਟਾਈਮ ਲੱਗਿਆ ਕਰੂਗਾ। ਐਂ ਨਹੀਂ ਵੀ ਜਿਵੇਂ ਆਹ ਵੀਡੀਓ ਹੁਣ ਬਣਦੀ ਆ ਵੀ ਸਿੱਧੀ ਇੱਕ ਵਾਰੀ 'ਚ ਵੀਡੀਓ ਬਣ ਗਈ, ਉਹ ਵੀਡੀਓ 'ਤੇ ਟਾਈਮ ਲੱਗਿਆ ਕਰੂਗਾ ਥੋੜ੍ਹਾ ਜਿਹਾ। ਅਤੇ ਉਹ ਤੁਹਾਨੂੰ ਪਤਾ ਬਾਕੀ ਲੱਗ ਹੀ ਜਾਊਗਾ ਵੀ ਕਿਸ ਤਰ੍ਹਾਂ ਦੀਆਂ ਵੀਡੀਓ ਹੋਣਗੀਆਂ। ਉਹ ਵਧੀਆ ਹੋਣਗੀਆਂ ਨਾ, ਇੰਟਰਸਟ ਵਾਲੀਆਂ ਵੀਡੀਓ ਹੋਣਗੀਆਂ, ਤੁਸੀਂ ਮੱਲੋ ਮਜ਼ਦੂਰੀ Share ਕਰ ਦਿਆ ਕਰਨਾ। ਅਤੇ ਕਿਉਂਕਿ ਹਜੇ ਤੱਕ ਉਹ ਜਿਹੋ ਜਿਹੀਆਂ ਉਹ ਵੀਡੀਓ ਆ, ਉਹ ਚੈਨਲ ਹੈ ਨਹੀਂ ਗਾ, ਅਤੇ ਉਹ ਕੋਈ ਚੈਨਲ ਨਹੀਂ ਹਜੇ ਤੱਕ। ਅਤੇ ਐਨ ਵਧੀਆ ਹੋਇਆ ਕਰਨਗੀਆਂ, ਪਰਿਵਾਰਕ ਵੀਡੀਓ ਹੋਇਆ ਕਰਨਗੀਆਂ, ਕੋਈ ਐ ਨਹੀਂ ਵੀ ਪਰਿਵਾਰ 'ਚ ਬਹਿ ਕੇ ਜਿਹੜੀਆਂ ਵੀਡੀਓ ਆਪਾਂ ਦੇਖ ਸਕਦੇ ਹਾਂ, ਉਹ ਵੀਡੀਓ ਹੋਇਆ ਕਰਨਗੀਆਂ। ਅਤੇ ਵਿੱਚ ਹਾਸੀ ਮਜ਼ਾਕ ਵੀ ਹੋਇਆ ਕਰੂਗਾ ਅਤੇ ਨੌਲੇਜ ਵੀ ਹੋਇਆ ਕਰੂਗੀ, ਜਾਣਕਾਰੀ ਵੀ ਹੋਇਆ ਕਰੂਗੀ, ਅਤੇ ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਆਉਣ ਵਾਲੇ ਸਮੇਂ 'ਚ ਦੇ ਹੀ ਦਊਂਗਾ। ਅਤੇ ਇੱਕ ਆਪਾਂ ਗੱਲ ਕਰਨੀ ਆ ਵੀ ਆਪਾਂ ਲੈਣਾ ਗਾ ਫੋਨ। ਇਹ ਜਿਹੜਾ ਫੋਨ ਆਪਣਾ, ਇਹਦਾ ਬੈਕ ਵਾਲਾ ਕੈਮਰਾ ਜਿਹੜਾ ਉਹ ਖਰਾਬ ਹੋ ਗਿਆ, ਉਹ ਕਿਸੇ ਕਾਰਨ ਕਰਕੇ ਟੁੱਟ ਗਿਆ ਸੀਗਾ। ਉਹਦਾ ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਕਿਵੇਂ ਟੁੱਟ ਗਿਆ, ਉਹ 'ਚ ਕੁਛ ਵੱਜ ਗਿਆ ਸੀਗਾ। ਅਤੇ ਹੁਣ ਇਹਦਾ ਆਹ ਜਿਹੜੀ ਵੀਡੀਓ ਬਣੀ ਜਾਂਦੀ ਹੈ, ਇਹ ਫਰੰਟ ਵਾਲੇ ਕੈਮਰੇ ਨਾਲ ਬਣਦੀ ਹੈਗੀ, ਅਤੇ ਇਹ ਥੋੜ੍ਹਾ ਜਿਹਾ ਕਲੀਅਰ ਹੈਗਾ। ਪਿਛਲਾ ਕੈਮਰਾ ਜਿਹੜਾ ਉਹ ਧੁੰਦਲਾ ਹੋ ਗਿਆ। ਉਹ ਮੈਂ ਚੇਂਜ ਵੀ ਕਰਾਇਆ ਸੀਗਾ, ਪਰ ਜਿਹੜੀ ਉਹ ਗੱਲ ਨਹੀਂ ਬਣੀ ਗੀ ਦੁਬਾਰੇ। ਜਿਹੜਾ ਓਰੀਜਨਲ ਕੰਪਨੀ ਦਾ ਜਿਹੜਾ ਲੈਂਸ ਹੁੰਦਾ ਗਾ ਕੈਮਰੇ 'ਤੇ, ਉਹ ਓਰੀਜਨਲ ਹੀ ਹੁੰਦਾ, ਮਗਰੋਂ ਡੁਪਲੀਕੇਟ ਜਿਹਾ ਪਾਤਾ ਅਤੇ ਉਹ ਗੱਲ ਨਹੀਂ ਬਣੀ ਗੀ ਫਿਰ। ਅਤੇ ਤਾਂ ਕਰਕੇ ਹੁਣ ਆਪਾਂ ਫੋਨ ਚੇਂਜ ਕਰਨਾ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਐਂਡਰੋਇਡ ਫੋਨ ਲੱਗੇ, ਜਿਹਦਾ ਐਂਡਰੋਇਡ ਫੋਨ ਲਈਏ, ਜਿਹਦਾ ਕੈਮਰਾ ਵਧੀਆ ਹੋਵੇ ਅਤੇ ਰੇਟ ਹੋਵੇ ਐਂਡਰੋਇਡ ਦਾ 30,000 ਰੁਪਈਏ ਤੱਕ ਹੋਵੇ, ਅਤੇ ਜ਼ਰੂਰ ਦੱਸਿਓ ਜਾਣਕਾਰੀ। ਮੈਨੂੰ ਇੰਨੀ ਮੋਬਾਈਲਾਂ ਬਾਰੇ ਜਾਣਕਾਰੀ ਹੈ ਨਹੀਂ ਗੀ, ਅਤੇ ਕਿਉਂਕਿ ਵੀਡੀਓ ਦਾ ਕੰਮ ਹੈਗਾ, ਜੇ ਵੀਡੀਓ ਕਲੀਅਰ ਨਾ ਆਈ ਫਿਰ ਕੋਈ ਫਾਇਦਾ ਨਹੀਂ ਗਾ। ਅਤੇ ਤਾਂ ਕਰਕੇ ਮੈਂ ਵੀਡੀਓ 'ਚ ਅੱਜ ਦੱਸਿਆ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਫੋਨ ਲਈਏ ਅਤੇ ਆਈਫੋਨ ਕਿਹੜਾ ਲਈਏ, 12 ਲਈਏ, 13 ਲਈਏ ਜਾਂ 14 ਲਈਏ। ਅਤੇ ਤਾਂ ਵਾਲੇ ਮਾਡਲ ਥੋੜ੍ਹੇ ਜਿਹੇ ਮਹਿੰਗੇ ਵੱਧ ਆ ਗਏ, ਉਹ ਆਪਾਂ ਨਹੀਂ ਲੈਣੇ। ਅਤੇ ਮੇਰਾ ਇਰਾਦਾ 13 ਲੈਣ ਦਾ, 13 ਪ੍ਰੋ ਜਾਂ ਜਿਹੜਾ 13 ਸਿੰਪਲ ਹੁੰਦਾ ਗਾ। ਬਾਕੀ ਆਈਫੋਨ ਬਾਰੇ ਵੀ ਮੈਨੂੰ ਇੰਨੀ ਜਾਣਕਾਰੀ ਹੈ ਨਹੀਂ ਗੀ। ਉਹਦਾ ਆਂਦੇ ਇੱਕ ਆਂਦੇ ਵੀ ਗਰਮ ਗੁਰਮ ਜ਼ਿਆਦਾ ਹੁੰਦਾ ਆਈਫੋਨ, ਅਤੇ ਬੈਟਰੀ ਦਾ ਤਾਂ ਬੈਕਅਪ ਉਹਦਾ ਘੱਟ ਹੀ ਹੁੰਦਾ ਗਾ। ਚਲੋ ਉਹ ਤਾਂ ਨਾਲ ਪਾਵਰ ਬੈਂਕ 'ਤੇ ਪਾਵਰ ਬੈਂਕ ਲੱਗ ਜਾਂਦਾ ਗਾ। ਅਤੇ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਨ੍ਹਾਂ ਨੂੰ ਆਈਫੋਨ ਬਾਰੇ ਜਾਣਕਾਰੀ ਹੈ ਜਾਂ ਮੋਬਾਈਲਾਂ ਬਾਰੇ ਜਾਣਕਾਰੀ ਹੈ। ਜੇ ਕੋਈ ਮੋਬਾਈਲਾਂ ਵਾਲਾ ਬੰਦਾ ਆਪਣੀ ਵੀਡੀਓ ਦੇਖਦਾ ਤਾਂ ਜ਼ਰੂਰ ਦੱਸਿਓ ਵੀ ਕਿਹੜੇ ਫੋਨ ਦੀ ਕੈਮਰਾ ਕੁਆਲਿਟੀ ਵਧੀਆ ਹੁੰਦੀ ਹੈ ਐਂਡਰੋਇਡ ਦੀ, ਅਤੇ ਆਈਫੋਨ ਦੀ ਤਾਂ ਕੈਮਰਾ ਕੁਆਲਿਟੀ ਵਧੀਆ ਹੁੰਦੀ ਹੈਗੀ। ਅਤੇ ਉਹਦਾ ਸਪੈਸ਼ਲ ਜਿਹੜਾ ਉਹ ਵੀਡੀਓ ਬਣਾਉਣ ਵਾਸਤੇ ਹੁੰਦਾ ਗਾ। ਜ਼ਿਆਦਾਤਰ ਲੋਕ ਜਿਹੜੇ ਆ ਉਹ ਫੋਟੋਗ੍ਰਾਫੀ ਵਾਸਤੇ ਜਾਂ ਵੀਡੀਓ ਵਾਸਤੇ ਜਿਹੜਾ ਆਈਫੋਨ ਲੈਂਦੇ ਹੈਗੇ, ਇੱਕ ਸਟੇਟਸ ਸਿੰਬਲ ਜਿਹਾ ਬਣ ਗਿਆ। ਅਤੇ ਬਾਕੀ ਆਪਾਂ ਨੂੰ ਕੋਈ ਐਡਾ ਸ਼ੌਂਕ ਹੈ ਨਹੀਂ ਗਾ, ਆਪਾਂ ਵੀਡੀਓ ਵਾਸਤੇ ਹੀ ਲੈਣਾ ਗਾ, ਤਾਂ ਕਰਕੇ ਸਪੈਸ਼ਲ ਆਪਾਂ ਵੀਡੀਓ ਬਣਾਉਣ ਵਾਸਤੇ ਫੋਨ ਖਰੀਦਣਾ ਉਹ। ਅਤੇ ਬਾਕੀ ਜ਼ਰੂਰ ਦੱਸਿਓ ਕਮੈਂਟ ਕਰਕੇ ਜਿਨ੍ਹਾਂ ਨੂੰ ਮੋਬਾਈਲਾਂ ਬਾਰੇ ਜਾਣਕਾਰੀ ਹੈਗੀ ਆ। ਬਾਕੀ ਇਹੀ ਆਪਣੀਆਂ ਅੱਜ ਦੀਆਂ ਗੱਲਾਂ ਸੀਗੀਆਂ, ਜ਼ਿਆਦਾ ਵੀਡੀਓ ਆਪਾਂ ਨਹੀਂ ਲੰਬੀ ਕਰਦੇ। ਅਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਆਪਣੀਆਂ ਤੇ ਅੱਗੇ ਜ਼ਰੂਰ Share ਕਰ ਦਿਆ ਕਰੋ, ਰਿਕੁਐਸਟ ਹੀ ਹੈ। ਅਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਅਤੇ ਲਾਈਕ ਨਾਲ ਕੋਈ ਫਰਕ ਨਹੀਂ ਪੈਂਦਾ। Share ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।